ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬੁਰਜ ਟਹਿਲਦਾਸ ਦੇ ਬੰਨ੍ਹ ਤੇ ਆਨੰਦਗੜ੍ਹ ਸਾਹਿਬ ਤੋਂ ਸੰਤ ਮਹਾਂਪੁਰਸ਼ ਵੀ ਪਹੁੰਚੇ ਹੋਏ ਹਨ।
ਆਹ ਦੇਖੋ, ਇੱਥੇ ਫੇਰ ਮਿਕਸ ਹੁੰਦਾ ਜਾ ਕੇ। ਆਹ ਦੇਖੋ, ਪਾਣੀ ਵਾਪਸ ਆਉਂਦਾ, ਇੱਥੇ ਜਾ ਕੇ ਫੇਰ ਮਿਲਦਾ। ਇਹ 400 ਕਿੱਲਾ। ਮੋਟਰਾਂ ਵਿੱਚ ਗਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਹਲਾ ਕੁਛ ਹਰ ਇੱਕ ਨੂੰ ਦੱਸਣ ਦਾ ਲੋੜ ਤਾਂ ਹੈ ਨਹੀਂ, ਪਰ ਫਿਰ ਵੀ ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਰਾਹੀਂ, ਖਬਰਾਂ ਰਾਹੀਂ ਸਾਰਿਆਂ ਦੇ ਕੋਲੇ ਖਬਰਾਂ ਪਹੁੰਚੀਆਂ ਹੋਈਆਂ। ਅੱਜ ਆਪਾਂ ਇੱਥੇ ਬੁਰਜ ਟਹਿਲਦਾਸ ਪਿੰਡ ਦਰਿਆ ਦੇ ਬੰਨ੍ਹ ਦੇ ਉੱਪਰ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਸੇਵਾ ਸਿੰਘ ਜੀ ਮਹਾਂਪੁਰਖਾਂ ਦੇ ਅਸਥਾਨ ਤੋਂ, ਕਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਉਹ ਵਿਸ਼ੇਸ਼ ਕਰਕੇ ਪਹੁੰਚੇ ਹੋਏ ਨੇ। ਸੰਤ ਬਾਬਾ ਕਨ੍ਹਈਆ ਸਿੰਘ ਜੀ ਮਹਾਂਪੁਰਖ ਪਠਲਾਵੇ ਵਾਲੇ, ਉਹਨਾਂ ਦੇ ਅਸਥਾਨਾਂ ਤੋਂ ਮਹਾਂਪੁਰਖਾਂ ਦੀ ਬਿਰਧ ਅਵਸਥਾ ਹੋਣ ਕਰਕੇ ਉਹਨਾਂ ਵੱਲੋਂ ਵੀ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਹ ਵੀ ਪਹੁੰਚੇ ਨੇ। ਹੋਰ ਇਲਾਕੇ ਦੀਆਂ ਸਿੱਖ ਸੰਗਤਾਂ ਪਹੁੰਚੀਆਂ। ਕਲਾਚੌਰ ਸੰਤ ਬਾਬਾ ਖੇਮ ਸਿੰਘ ਜੀ ਮਹਾਂਪੁਰਖਾਂ ਦੇ ਅਸਥਾਨਾਂ ਤੋਂ ਸਿੰਘ ਇੱਥੇ ਪਹੁੰਚੇ ਨੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਹੋਈਆਂ। ਇਸ ਕਰਕੇ ਸਾਡੀ ਸੱਚੀ ਸਰਕਾਰ ਉਹੀ ਆ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰਿਆਂ ਦੀ ਸੁਣਦਾ, ਕਿਸੇ ਦੇ ਔਗਣ ਨਹੀਂ ਚਿਤਾਰਦਾ, ਜਿਹੜਾ ਸ਼ਰਨ ਪੈ ਜੇ ਉਹਦੀ ਇੱਜ਼ਤ ਪੱਤ ਰੱਖਣ ਵਾਲਾ ਪਰਮੇਸ਼ਰ ਹੀ ਆ। ਬਾਕੀ ਆ ਜਿਹੜੇ ਬੰਨ੍ਹ ਬੁੰਨ ਟੁੱਟੇ, ਲੋਕਾਂ ਦੀਆਂ ਜ਼ਮੀਨਾਂ, ਮੋਟਰਾਂ ਪੱਕੀਆਂ ਅੰਡਰਗਰਾਉਂਡ ਕੀਤੀਆਂ ਹੋਈਆਂ, ਪਾਈਪ ਲਾਈਨਾਂ, ਸਾਰਾ ਕੁਝ ਦਰਿਆ ਦੇ ਵਿੱਚ। ਤਕਰੀਬਨ 400, 450 ਕਿੱਲਾ ਬੁਰਜ ਟਹਿਲਦਾਸ ਪਿੰਡ ਦਾ ਦਰਿਆ ਦੇ ਵਿੱਚ ਝੋਨਾ ਲੱਗਿਆ ਹੋਇਆ, ਸਣੇ ਮੋਟਰ ਮੋਟਰ ਸਭ ਕੁਝ ਰੋੜ੍ਹ ਕੇ ਲੈ ਗਿਆ। ਆ ਇੱਧਰਲੇ ਪਾਸੇ ਤਿੰਨ ਜਗ੍ਹਾ ਤੋਂ ਪਾੜ ਰਾਤ ਹੀ ਰਾਤ ਪੈ ਗਿਆ। ਸਰਕਾਰਾਂ ਕਹੀ ਤਾਂ ਜਾਂਦੀਆਂ ਜੀ ਪਾਣੀ ਜ਼ਿਆਦੇ ਹੋ ਗਿਆ, ਜ਼ਿਆਦੇ ਹੋ ਜਾਣਾ, ਜ਼ਿਆਦੇ ਹੋ ਜਾਣਾ। ਇਹ ਤਾਂ ਸਾਨੂੰ ਜਾਣ ਕੇ ਡੋਬਣ ਵਾਸਤੇ ਹੀ ਆ। 1988 ਵਿੱਚ ਵੀ ਹੜ੍ਹ ਕੋਈ ਨਹੀਂ ਸੀ ਆਏ, ਹੜ੍ਹ ਲਿਆਂਦੇ ਗਏ ਸੀ। ਹੁਣ ਵੀ ਇਹੀ ਕੁਛ ਆ। ਹਰੀਕੇ ਪੱਤਣ ਵਾਲੀਆਂ ਨਹਿਰਾਂ, ਕਿੱਡੀ ਕਿੱਡੀਆਂ ਨਹਿਰਾਂ, 40-40 ਕਰਮ ਦੀ ਇੱਕ ਨਹਿਰ ਹੋਣੀ। ਇੱਕ ਨਹਿਰ ਵਿੱਚੋਂ 6000 ਸੂਆ ਨਿਕਲਦਾ ਉਹਦੇ ਵਿੱਚੋਂ ਜੀ। ਮੈਂ ਸੰਤ ਜੀ ਉਹਨੂੰ ਕਦੇ ਬੰਦ ਨਹੀਂ ਦੇਖੀਆਂ ਨਹਿਰਾਂ, ਚੌੜੀਆਂ ਨਹਿਰਾਂ ਦੋਏ, ਹੁਣ ਉਹ ਵੀ ਬੰਦ ਆ। ਅਖੇ ਜੀ ਨਹਿਰਾਂ ਵਿੱਚ ਗਾਰ ਭਰ ਜਾਣੀ, ਨਹਿਰਾਂ ਵਿੱਚੋਂ ਗਾਰ ਕੱਢਣੀ ਤਾਂ ਸਫਾਈ ਕਰਨੀ ਸੌਖੀ ਹੁੰਦੀ, ਲੋਕਾਂ ਦੇ ਘਰਾਂ ਚੋਂ ਗਾਰ ਕੱਢਣੀ ਔਖੀ ਆ। ਪਰ ਕੋਈ ਨਹੀਂ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਆਪਣੇ ਪਿਤਾ ਸਤਿਗੁਰੂ ਨੂੰ ਤਿਲਕ ਜੰਜੂ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਕੁਰਬਾਨ ਹੋਣ ਵਾਸਤੇ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਵੀ ਸੀਸ ਤੇ ਬਲੀਦਾਨ ਦਿੱਤੇ, ਕੁਰਬਾਨੀਆਂ ਕੀਤੀਆਂ, ਮਹਾਰਾਜ ਨੇ ਤਿਲਕ ਜੰਜੂ ਦੀ ਰੱਖਿਆ ਕੀਤੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਵੀ ਮਨਾਂ ਦੇ ਵਿੱਚ ਸ੍ਰੇਸ਼ਟ ਬੁੱਧੀ ਦੀ ਦਾਤ ਬਖਸ਼ਣ, ਜਿਸ ਕਰਕੇ ਬੈਰ ਵਿਰੋਧ ਈਰਖਾ ਬਖੀਲੀ ਨੂੰ ਛੱਡ ਕੇ ਇਹ ਜਿਵੇਂ ਪਾਣੀ ਛੱਡਣ ਦੇ ਤਰੀਕੇ ਹੁੰਦੇ ਵੀ ਉਵੇਂ ਛੱਡਣ। ਹੁਣ ਆਮ ਲੋਕਾਂ ਨੂੰ ਪਤਾ ਵੀ ਹੈ ਨਹੀਂ ਕਿ ਕਹਿ ਦਿੰਦੇ ਜੀ ਹੁਣ ਜੀ 60,000 ਕਿਊਸਕ ਪਾਣੀ ਛੱਡਿਆ ਹੋਇਆ, ਪਾਣੀ ਦਾ ਜ਼ਿਆਦਾ ਖਤਰਾ ਜੀ, ਡੈਮ ਟੁੱਟ ਜੂਗਾ, ਹੁਣ ਰਾਤ ਨੂੰ 1 ਲੱਖ ਕਿਊਸਕ ਪਾਣੀ ਹੋਰ ਛੱਡਣਾ ਪੈਣਾ। ਲੋਕਾਂ ਨੂੰ ਪਤਾ ਨਹੀਂ ਵੀ 1 ਲੱਖ ਕਿਊਸਕ ਹੁੰਦਾ ਕਿੰਨਾ। ਦੱਸਦੇ ਕਹਿੰਦੇ ਵੀ 1 ਲੱਖ ਕਿਊਸਕ ਪਾਣੀ ਦਾ ਮਤਲਬ ਆ ਵੀ 2 ਕਰੋੜ 80 ਲੱਖ ਲੀਟਰ ਪਰ ਸੈਕਿੰਡ ਪਾਣੀ ਆਊਗਾ। ਇੰਨਾ ਜ਼ਿਆਦਾ ਪਾਣੀ ਜਿਹਦੇ ਤਨਖਾਹਾਂ ਲੈਂਦੇ ਆ, ਸਾਰਾ ਕੁਝ ਕਰਦੇ, ਜਦੋਂ ਉਹਨਾਂ ਨੂੰ ਪਤਾ ਵੀ ਪਿੱਛੋਂ ਪਾਣੀ ਬਹੁਤ ਹੋ ਰਹੀ ਆ, ਪਹਿਲਾਂ 18,000 20,000 ਕਿਊਸਕ।